ਇਹ ਪਰਸੋਂ ਰਾਤ ਨੂੰ ਮੈਂ ਤੇ ਮੇਰਾ ਬ੍ਰਦਰ ਮਨਜੋਤ ਮੋਤੀ, ਅਸੀਂ ਮੈਰਿਜ ਤੋਂ ਆ ਰਹੇ ਤੇ ਤਕਰੀਬਨ ਇਹ 10, 10:30, 11 ਵਜੇ ਦਾ ਟਾਈਮ ਸੀ ਤੇ ਇਹ ਰੋਡ ਦੇ ਉੱਤੇ ਪਿਆ ਦਾ ਸੀ ਇਹ। ਤੇ ਅਸੀਂ ਸੋਚਿਆ ਕਿ ਸ਼ਾਇਦ ਇਹ ਬਾਜ ਆ। ਜਦੋਂ ਅਸੀਂ ਗੱਡੀ ਖਿਲਾਰ ਕੇ ਦੇਖਿਆ ਤੇ ਉੱਲੂ ਨਿਕਲਿਆ ਤੇ ਇਹਦਾ ਇੱਕ ਪਰ ਫ੍ਰੈਕਚਰ ਸੀ ਤੇ ਇੱਕ ਇਹਦੀ ਲੱਤ ਟੁੱਟੀ ਆ। ਤੇ ਫਿਰ ਅਸੀਂ ਜਦੋਂ ਘਰ ਲਿਆ ਕੇ ਦੇਖਿਆ, ਫਿਰ ਕੱਲ ਅਸੀਂ ਇਹਨੂੰ ਡਾਕਟਰ ਜੋਹਲ ਦੇ ਹਸਪੀਟਲ ਲੈ ਗਏ। ਡਾਕਟਰ ਜੋਹਲ ਨੇ ਇਹਦੇ ਪੈਰ ਤੇ, ਇੱਕ ਤੇ ਇਹਦੇ ਪੈਰ ਦੇ ਉੱਤੇ ਇਹਨਾਂ ਨੇ ਉਹ ਪਲਸਤਰ ਲਾਇਆ, ਇੱਕ ਇਹਦੇ ਪਰ ਦੇ ਵਿੱਚ ਨਾ ਉਹਨਾਂ ਨੇ ਪਲੇਟ ਪਾਈ ਆ। ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਰੇਟ ਕੀਤਾ ਇਹਨੂੰ। ਤੇ ਬਾਕੀ ਹੁਣ ਪਰਸੋਂ ਨਾਲੋਂ ਇਹ ਕਾਫੀ ਬੈਟਰ ਹੈਗਾ, ਹੁਣ ਖਾ ਪੀ ਰਿਹਾ। ਪਰਸੋਂ ਇਹਨੇ ਕੁਝ ਵੀ ਨਹੀਂ ਖਾਧਾ। ਤੇ ਹੁਣ ਜਿਸ ਤਰ੍ਹਾਂ ਹੀ ਇਹ ਠੀਕ ਹੋਏਗਾ, ਉਨੀ ਦੇਰ ਅਸੀਂ ਆਪਣੇ ਕੋਲ ਰੱਖਾਂਗੇ। ਜੋ ਠੀਕ ਹੋਏਗਾ ਫਿਰ ਇਹਨੂੰ ਉਡਾ ਦਾਂਗੇ, ਕਿਉਂਕਿ ਇਹ ਘਰ ਰੱਖਣ ਵਾਲਾ ਜਾਨਵਰ ਨਹੀਂ ਹੈਗਾ ਤੇ ਇਹ ਆਜ਼ਾਦ ਪੰਛੀ ਹੈ ਤੇ ਆਜ਼ਾਦ ਹੀ ਵਧੀਆ ਰਹਿੰਦਾ।
ਭਾਜੀ, ਬਹੁਤ ਸਾਰੇ ਲੋਕ ਤੁਹਾਨੂੰ ਵੇਖਦੇ ਪਏ ਆ, ਸੁਣਦੇ ਪਏ ਆ, ਕੀ ਕਹਿੰਦੇ ਉਹਨਾਂ ਲੋਕਾਂ ਨੂੰ ਐਸੇ ਬੇਜ਼ੁਬਾਨ ਜਾਨਵਰਾਂ ਵਾਸਤੇ?
ਮੈਂ ਤੇ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਬੇਜ਼ੁਬਾਨ ਜੋ ਵੀ ਜਾਨਵਰ ਤੁਹਾਨੂੰ ਰਾਹ ਦੇ ਵਿੱਚ ਕਿਤੇ ਵੀ ਮਿਲਦਾ, ਉਹਦੀ ਮਦਦ ਕਰੋ।